ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ, ਵੀਡੀਓ ਸਕਿੱਪ ਨਹੀਂ ਕਰਨੀ, ਕੱਲੀ ਕੱਲੀ ਗੱਲ ਸੁਣਨ ਵਾਲੀ ਆ। ਤੇ ਪੰਜਾਬ ਦੇ ਲਈ ਇੱਕ ਅਹਿਮ ਤੇ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਆ। ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਤਖਤਾ ਪਲਟ ਸਕਦਾ ਗਾ। ਪੰਜਾਬ ਦੀ ਰਾਜਨੀਤੀ ਕੁਝ ਘੰਟਿਆਂ ਦੇ ਲਈ ਜਿਹੜੀ ਤਰਸੱਲੀ ਮਚਾ ਸਕਦੀ ਆ, ਇਹ ਤੁਹਾਨੂੰ ਵੱਡੀ ਖਬਰ ਸੁਣਾਉਣੇ ਆ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੀ ਜਾਣਾ। ਚਲਦੀ ਚਲਦੀ ਵੀਡੀਓ ਨੂੰ ਆਪਣੇ ਦੋਸਤ, ਮਿੱਤਰਾਂ, ਸਾਥੀਆਂ, ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਨਾ। ਤੁਹਾਨੂੰ ਵੱਡੀ ਖਬਰ ਦੇਣ ਜਾ ਰਹੇ ਹਾਂ। ਇਹ ਤਾਂ ਲਗਭਗ ਸਾਰਿਆਂ ਨੂੰ ਪਤਾ ਕਿ ਚਰਚਾਵਾਂ ਜਿਹੜੀਆਂ ਜ਼ੋਰਾਂ ਤੇ ਆ ਕਿ ਭਗਵੰਤ ਮਾਨ ਜਿਹੜਾ ਪੰਜਾਬ ਦਾ ਸੀਐਮ ਆ ਜਿਹੜਾ, ਉਹ ਮੋਹਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਆ। ਇਹ ਤਾਂ ਲਗਭਗ ਸਾਰੇ ਨੂੰ ਜਿਹੜਾ ਪਤਾ ਲੱਗ ਚੁੱਕਿਆ ਗਾ। ਪਰ ਜਿਹੜਾ ਕੱਲ੍ਹ ਜੋ ਜਿਵੇਂ ਸੰਦੀਪ ਪਾਠਕ ਮਿਲਿਆ ਭਗਵੰਤ ਮਾਨ ਨੂੰ, ਉਸ ਤੋਂ ਬਾਅਦ ਭਗਵੰਤ ਮਾਨ ਕੇਜਰੀਵਾਲ ਨੂੰ ਸਿੱਧਾ ਹੋਇਆ, ਉਸ ਤੋਂ ਬਾਅਦ ਜਿਹੜਾ ਅੱਜ ਵੱਡਾ ਫੇਰ ਬਦਲ ਵੇਖਣ ਨੂੰ ਮਿਲ ਸਕਦਾ ਗਾ। ਤੁਹਾਨੂੰ ਦੱਸ ਦਈਏ ਕਿ ਅੱਜ ਅਰਵਿੰਦ ਕੇਜਰੀਵਾਲ ਦੀ, ਸੰਦੀਪ ਪਾਠਕ ਦੀ ਅਤੇ ਪੰਜਾਬ ਦੇ ਕਈ ਨੇਤਾਵਾਂ ਦੀ ਜਿਹੜੀ ਮੀਟਿੰਗ ਆ, ਉਹ ਚੰਡੀਗੜ੍ਹ ਦੇ ਜਿਹੜੇ ਤਾਜ ਹੋਟਲ ਦੇ ਵਿੱਚ ਜਿਹੜਾ ਮੀਟਿੰਗ ਰੱਖੀ ਗਈ ਆ। ਅਰਵਿੰਦ ਕੇਜਰੀਵਾਲ ਉਸ ਜਿਹੜਾ ਤਾਜ ਹੋਟਲ ਦੇ ਵਿੱਚ ਪਹੁੰਚ ਰਹੇ ਨੇ ਤੇ ਵੱਡੀ ਜਿਹੜੀ ਮੀਟਿੰਗ ਆ ਉਹ ਰੱਖੀ ਗਈ ਆ। ਤੇ ਨਾਲ ਨਾਲ ਵੀਡੀਓ ਸ਼ੇਅਰ ਕਰੀ ਜਾਓ ਤੇ ਸੁਣੀ ਜਾਇਓ। ਕੇਜਰੀਵਾਲ ਦਾ ਜਿਹੜਾ ਹੈਗਾ ਭਗਵੰਤ ਮਾਨ ਨੂੰ ਮਿਲ ਵੀ ਸਕਦੇ ਨੇ ਤੇ ਕਿੰਨ੍ਹਾਂ ਸੰਦਰਭਾਂ ਦੇ ਵਿੱਚ ਮਿਲਣਗੇ, ਇਹ ਵੀ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਦੋ ਵਿਸ਼ੇ ਨੇ, ਦੋ ਅੰਕ ਨੇ, ਆਪਾਂ ਕਹਿ ਦਈਏ ਪਹਿਲੂ ਨੇ। ਇੱਕ ਤਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਮਿਲਿਆ ਜਾ ਸਕਦਾ, ਦੂਜਾ ਪੰਜਾਬ ਦੇ ਲਈ ਮੁੱਖ ਮੰਤਰੀ ਜਿਹੜਾ ਨਵਾਂ ਲਾਉਣ ਦੇ ਲਈ ਜਿਹੜਾ ਤਿਆਰੀਆਂ ਚੱਲ ਰਹੀਆਂ ਨੇ ਵੱਡੀ ਪੱਧਰ ਤੇ। ਜਿਸ ਤਰ੍ਹਾਂ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਜਿਹੜੀ ਜ਼ੈਡ ਸਿਕਿਉਰਿਟੀ ਦਿੱਤੀ ਗਈ ਆ, ਉਹਨਾਂ ਦੇ ਜਿਹੜੀ ਕੋਠੀ ਨੂੰ ਜਿਹੜੇ ਪੂਰੀ ਜਿਹੜੀ ਆਪਾਂ ਇਹ ਕਹਿ ਦਈਏ ਕਿ ਇੱਕ ਤਰ੍ਹਾਂ ਦੀ ਸੀਐਮ ਵਾਲੀ ਜਿਹੜੀ ਸਿਕਿਉਰਿਟੀ ਮਿਲੀ ਆ ਉਹਨਾਂ ਨੂੰ। ਅੱਗੇ ਲੈ ਚੱਲਦੇ ਆ ਤੁਹਾਨੂੰ। ਇੱਥੋਂ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿੱਤਾ ਜਾ ਸਕਦਾ। ਕੁਲਤਾਰ ਸਿੰਘ ਸੰਧਵਾਂ ਨੇ ਜਿਹੜੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਲਗਾਇਆ ਜਾ ਸਕਦਾ, ਕਾਰਜਕਾਰੀ ਨਹੀਂ, ਪੂਰਾ ਜਾਣੀ ਕਿ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਕੁਲਤਾਰ ਸਿੰਘ ਸੰਧਵਾਂ ਦੇ ਜਿਹੜਾ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਆਉਣ ਵਾਲਾ ਹੈਗਾ, ਉਹਨਾਂ ਦੇ ਨਜ਼ਦੀਕ ਆ ਬਿਲਕੁਲ। ਇਹਦੇ ਵਿੱਚ ਤੁਹਾਨੂੰ ਇਹ ਦੱਸ ਦਈਏ ਕਿ ਡਿਪਟੀ ਮੁੱਖ ਮੰਤਰੀ ਕੌਣ-ਕੌਣ ਬਣ ਸਕਦੇ ਨੇ। ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਜਿਹੜੇ ਨੇ ਪੰਜਾਬ ਦੇ ਦੋ ਨਵੇਂ ਡਿਪਟੀ ਸੀਐਮ ਬਣ ਸਕਦੇ ਨੇ। ਅੱਗੇ ਚਲੋ, ਪ੍ਰੋਫੈਸਰ ਬਲਜਿੰਦਰ ਕੌਰ ਜਿਨ੍ਹਾਂ ਨੂੰ ਕਿ ਸਪੀਕਰ ਦੀ ਜਿਹੜਾ ਅਹੁਦਾ ਸੰਭਾਲਿਆ ਜਾ ਸਕਦਾ, ਉਹਨਾਂ ਨੂੰ ਸਪੀਕਰ ਲਗਾਇਆ ਜਾ ਸਕਦਾ। ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੇ ਨਾਲ ਹੀ ਜਿਹੜਾ ਮਨਜੀਤ ਸਿੰਘ ਬਿਲਾਸਪੁਰਾ ਦਾ ਨਾਂ ਵੀ ਜਿਹੜਾ ਸ਼ਾਮਲ ਆ। ਜਿਹੜੀਆਂ ਇਹ ਚਰਚਾਵਾਂ ਨੇ ਜਿਹੜੀਆਂ ਇਹ ਵੱਡੀ ਪੱਧਰ ਤੇ ਚੱਲ ਰਹੀਆਂ ਨੇ, ਜਿਹੜੇ ਤੁਹਾਨੂੰ ਗੱਲਾਂ ਅਸੀਂ ਦੱਸ ਰਹੇ ਆ, ਇਹ ਸਾਡੇ ਸੂਤਰਾਂ ਮੁਤਾਬਕ ਜਿਹੜੀਆਂ ਨੇ ਇਹ ਬਾਹਰ ਨਿਕਲ ਕੇ ਆ ਰਹੀਆਂ ਨੇ, ਜਿਹੜੀਆਂ ਕਿ ਅਸੀਂ ਤੁਹਾਡੇ ਤੱਕ ਜਿਹੜੀਆਂ ਲੈ ਕੇ ਹਾਜ਼ਰ ਹੋ ਰਹੇ ਹਾਂ। ਆਮ ਆਦਮੀ ਪਾਰਟੀ ਦੇ ਜਿਹੜੇ ਆਪਾਂ ਇਹ ਕਹਿ ਲਈਏ ਕਿ ਕੁਝ ਹੀ ਘੰਟਿਆਂ ਦੇ ਵਿੱਚ ਖੇਡਣੇ ਖਿੰਡਣ ਵਾਲੇ ਨੇ। ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ 5 ਅਕਤੂਬਰ ਤੋਂ ਬਾਅਦ ਜਿਹੜਾ ਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਆ, ਉਸ ਤੋਂ ਬਾਅਦ ਜਿਹੜਾ ਪਟਾਕਾ ਪੈ ਸਕਦਾ ਆਮ ਆਦਮੀ ਪਾਰਟੀ ਦੇ ਵਿੱਚ, ਪਰ ਨਹੀਂ, ਉਸ ਤੋਂ ਪਹਿਲਾਂ ਹੀ ਅੱਜ ਹੀ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਇਹਦਾ ਫੇਰ ਬਦਲ ਹੋ ਸਕਦਾ ਗਾ। ਅੱਗੇ ਲੈ ਚੱਲਦੇ ਤੁਹਾਨੂੰ ਕਿ ਜਿਸ ਤਰ੍ਹਾਂ ਬੀਜੇਪੀ ਦੇ ਪ੍ਰਧਾਨ ਜਿਹੜਾ ਪੰਜਾਬ ਦਾ ਲਗਾਇਆ ਸੀ ਸੁਨੀਲ ਜਾਖੜ, ਜੋ ਕਾਂਗਰਸ ਦੇ ਵਿੱਚੋਂ ਗਿਆ ਸੀ, ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਵੀ ਸਾਹਮਣੇ ਆ ਰਹੀ ਆ ਕਿ ਸੁਨੀਲ ਜਾਖੜ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਕੋਈ ਵੱਡਾ ਅਹੁਦਾ ਸਾਂਭ ਸਕਦਾ ਗਾ। ਤੇ ਇਸ ਨੂੰ ਲੈ ਕੇ ਕਿ ਭਗਵੰਤ ਮਾਨ ਦਾ ਰਵੱਈਆ ਜਿਹੜਾ ਉਹ ਪੰਜਾਬ ਦੇ ਵਿਧਾਇਕਾਂ ਲਈ ਜਿਹੜਾ ਮਾੜਾ ਦੱਸਿਆ ਜਾ ਰਿਹਾ, ਉਹਨਾਂ ਦੀ ਪਾਲਿਸੀਆਂ ਨੂੰ ਲੈ ਕੇ ਕਹਿ ਲਈਏ ਆਪਾਂ ਭਗਵੰਤ ਮਾਨ ਦੀਆਂ ਨੂੰ, ਜਾਂ ਉਹਨਾਂ ਦੇ ਇਸ਼ਤਿਹਾਰਬਾਜ਼ੀ ਨੂੰ ਲੈ ਕੇ, ਇਸ਼ਤਿਹਾਰਾਂ ਨੂੰ ਕਹਿ ਦਈਏ ਕਿ ਕਈ ਵਿਧਾਇਕਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜਾ ਪਾਰਟੀ ਦਾ ਜਿਹੜਾ ਵਿਰੋਧ ਘੱਟ ਆ ਤੇ ਭਗਵੰਤ ਮਾਨ ਦਾ ਜ਼ਿਆਦੇ ਆ। ਇਸ ਕਰਕੇ ਕਈ ਐਮਐਲਏ ਨਾਰਾਜ਼ ਨੇ, ਕਈ ਐਮਐਲਏ ਨੂੰ ਜਿਹੜਾ ਸਟੇਜ ਦੇ ਉੱਤੋਂ ਜਿਹੜਾ ਘੂਰਿਆ ਵੀ ਗਿਆ, ਉਹਨਾਂ ਦੀ ਲਾਹ ਪਾਹ ਵੀ ਕੀਤੀ ਗਈ ਆ ਭਗਵੰਤ ਮਾਨ ਵੱਲੋਂ। ਤੁਸੀਂ ਵੇਖਿਆ ਹੋਣਾ ਗਾ ਪੰਜਾਬ ਦੇ ਕਈ ਐਮਐਲਏ ਨੂੰ ਜਿਹੜਾ ਜਦੋਂ ਉਹ ਸਟੇਜ ਤੇ ਚੜ੍ਹਦੇ ਆ ਭਗਵੰਤ ਮਾਨ ਦੇ ਨਾਲ, ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਬਹਿ ਜਾਓ, ਬਹਿ ਜਾਓ, ਤੁਹਾਨੂੰ ਮੈਂ ਜਾਣਦਾ ਤੁਸੀਂ ਐਮਐਲਏ ਹੋ, ਤੁਸੀਂ ਬੈਠੋ, ਆਪਣੀ ਜਗ੍ਹਾ ਤੇ ਜਾਓ। ਉਹਨਾਂ ਦੀ ਜਾਣੀ ਕਿ ਇੱਕ ਤਰ੍ਹਾਂ ਦੀ ਬੇਇੱਜ਼ਤੀ ਕੀਤੀ ਗਈ ਆ। ਤੇ ਇੱਥੋਂ ਤੱਕ ਕਿ ਜਿਹੜਾ ਸਾਡੇ ਸੂਤਰਾਂ ਦੇ ਹਵਾਲਿਆਂ ਤੋਂ ਇਹ ਵੀ ਜਾਣਕਾਰੀ ਆ ਕਿ ਭਗਵੰਤ ਮਾਨ ਨੂੰ ਕੁਝ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਉਹਨਾਂ ਦੇ ਜੱਦੀ ਪਿੰਡ ਆ, ਉਹਨਾਂ ਨੂੰ ਅਸਤੌਜ ਜਿਹੜਾ ਤੋਰਿਆ ਜਾ ਸਕਦਾ ਗਾ ਕਿ ਜਿਹੜੀ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਗਾ। ਇਹ ਵੱਡੀ ਖਬਰ ਹੈ ਇਸ ਵੇਲੇ ਦੀ ਆ ਤੁਹਾਨੂੰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਇਹੀ ਖਬਰ ਆ ਜਿਹੜੀ ਅੱਗੇ ਸਾਂਝੀ ਕਰਨੀ ਆ ਵੱਧ ਤੋਂ ਵੱਧ ਵੀਡੀਓ ਜਿਹੜੀ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਇੱਕ ਵੱਡਾ ਪਟਾਕਾ ਪੈਣ ਵਾਲਾ ਗਾ, ਵੱਡਾ ਹੇਰ ਬਦਲ ਹੋਣ ਵਾਲਾ ਗਾ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ, ਜਿਸ ਤਰ੍ਹਾਂ ਸਿਕੰਦਰ ਬਾਦਸ਼ਾਹ ਵਾਂਗੂ ਭਗਵੰਤ ਮਾਨ ਕਹਿੰਦਾ ਸੀ ਕਿ ਮੈਨੂੰ ਤਾਂ ਕੋਈ ਲਾਹ ਹੀ ਨਹੀਂ ਸਕਦਾ ਗੱਦੀਓਂ, ਮੈਨੂੰ ਤਾਂ ਜਿਵੇਂ 25 ਸਾਲ ਅਸੀਂ ਰਾਜ ਕਰਾਂਗੇ, ਜਿਸ ਤਰ੍ਹਾਂ ਸੁਖਬੀਰ ਬਾਦਲ ਵਾਂਗੂ ਜਿਹੜੀਆਂ ਵੱਡੀਆਂ ਵੱਡੀਆਂ ਟਾਹਰਾਂ ਮਾਰਦਾ ਸੀ। ਪਰ ਹੁਣ ਜਿਹੜੀ ਇਹ ਗਾਜ ਆ ਭਗਵੰਤ ਮਾਨ ਤੇ ਖੁਦ ਜਿਹੜਾ ਸੰਦੀਪ ਪਾਠਕ ਆ ਤੇ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਹੋਰ ਜਿਹੜਾ ਜਿੰਨੀ ਵੀ ਜਿਹੜੀ ਵੱਡੇ ਅਹੁਦੇਦਾਰ ਨੇ, ਲੀਡਰ ਨੇ, ਉਹ ਭਗਵੰਤ ਮਾਨ ਤੋਂ ਸਾਰੇ ਜਿਹੜੇ ਖਫਾ ਨੇ, ਨਾਰਾਜ਼ ਨੇ ਤੇ ਕਾਟੋ ਕਲੇਸ਼ ਪਾਰਟੀ ਦੇ ਵਿੱਚ ਇੰਨਾ ਵੱਧ ਚੁੱਕਿਆ ਗਾ ਕਿ ਲਾਵਾ ਹੁਣ ਫੁੱਟ ਚੁੱਕਿਆ ਗਾ, ਜਾਣੀ ਕਿ ਕੁਝ ਹੀ ਘੰਟਿਆਂ ਦਾ ਮਹਿਮਾਨ ਆ ਲਾਵਾ ਜਿਹੜਾ ਫੁੱਟਣ ਵਾਲਾ ਗਾ। ਇਹ ਵੱਡੀਆਂ ਤੁਹਾਨੂੰ ਜਿਹੜੀ ਅਪਡੇਟ ਦੇ ਰਹੇ ਹਾਂ ਅਸੀਂ, ਕੱਲੀ ਕੱਲੀ ਗੱਲ ਦੀ ਜਿਹੜੀ ਸਾਡੇ ਸੂਤਰਾਂ ਦੇ ਅਨੁਸਾਰ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਸੀਂ ਅੱਗੇ ਦੇ ਅੱਗੇ ਜਿਹੜਾ ਸ਼ੇਅਰ ਜ਼ਰੂਰ ਕਰੀ ਜਾਣਾ, ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਵੱਡਾ ਕਲੇਸ਼ ਜਿਹੜਾ ਛਿੜ ਚੁੱਕਿਆ ਗਾ, ਜਿੱਥੇ ਕਿ ਭਗਵੰਤ ਮਾਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਇੱਕ ਪਾਸੇ ਤੋਂ ਆਪਣੀ ਸਿਹਤ ਨੂੰ ਲੈ ਕੇ ਦਾਖਲ ਨੇ ਕਿ ਉਹਨਾਂ ਦੀ ਸਿਹਤ ਠੀਕ ਨਹੀਂ, ਦੂਜੇ ਪਾਸੇ ਟੈਨਸ਼ਨ ਇਹ ਵੀ ਪਈ ਆ ਕਿ ਮੁੱਖ ਮੰਤਰੀ ਦਾ ਅਹੁਦਾ ਉਹਨਾਂ ਤੋਂ ਵਾਪਸ ਲਿਆ ਜਾ ਸਕਦਾ। ਪਰ ਹੁਣ ਕਈ ਇਹ ਚਰਚਾਵਾਂ ਨੇ ਕਿ ਇਹ ਕਿਵੇਂ ਜੀ ਭਗਵੰਤ ਮਾਨ ਦਾ ਸੰਭਵ ਹੋ ਹੀ ਨਹੀਂ ਸਕਦਾ ਕਿ ਭਗਵੰਤ ਮਾਨ ਅਸਤੀਫਾ ਦੇ ਦੇ, ਇਹ ਇੰਨੀ ਕੋਈ ਗੱਲ ਹੀ ਨਹੀਂ ਕਹਿੰਦੇ ਕਿ ਭਗਵੰਤ ਮਾਨ ਤੋਂ ਇਹ ਅਸਤੀਫਾ ਲੈ ਲੈਣ। ਦੂਜੇ ਪਾਸੇ ਇਹ ਕਿਹਾ ਜਾ ਰਿਹਾ, ਕਹਿੰਦੇ ਕੁਝ ਘੰਟੇ ਦਾ ਬਾਹਲੀ ਦੂਰ ਦੀ ਗੱਲ ਆ, ਇਹ ਤਾਂ ਭਗਵੰਤ ਮਾਨ ਤੋਂ ਅਸਤੀਫਾ ਲੈਣਾ ਕੁਝ ਸਕਿੰਟਾਂ ਦੀ ਖੇਡ ਆ। ਇਹ ਤਾਂ ਜਿਹੜਾ ਰਾਜਨੀਤਿਕ ਬੰਦਾ ਗਾ, ਜਿਹੜੇ ਰਾਜਨੀਤਿਕ ਨਾਲ ਜੁੜੇ ਨੇ, ਉਹ ਤੁਹਾਨੂੰ ਵੈਸੇ ਜਿਹੜਾ ਦੱਸ ਦੇਣਗੇ ਕਿ ਇਸ ਬਾਰੇ ਇਹ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੁੰਦਾ ਹੈਗਾ, ਇਹਦੇ ਵਿੱਚ ਕੀ ਕੀ ਜਿਹੜੀਆਂ ਕਮੀਆਂ, ਪਾਵਰਾਂ ਕਿਹਦੇ ਕਿਹਦੇ ਹੱਥ ਹੋ ਜਾਂਦੀਆਂ, ਹਾਈ ਕਮਾਂਡ ਦੇ ਹੱਥ ਹੁੰਦੀਆਂ ਨੇ। ਖਾਸ ਕਰਕੇ ਆਪਾਂ ਇਹ ਕਹਿ ਲਈਏ ਕਿ ਦਿੱਲੀ ਵਾਲੇ ਇਹ ਨਹੀਂ ਚਾਹੁੰਦੇ ਕਿ ਭਗਵੰਤ ਮਾਨ ਜਿਸ ਤਰ੍ਹਾਂ ਦਿੱਲੀ ਵਾਲੇ ਦੇ ਉਲਟ ਚੱਲਦਾ ਕਿ ਜਾਂ ਦਿੱਲੀ ਵਾਲੇ ਉਲਟ ਚੱਲਦੇ ਆ। ਇਹ ਜਿਹੜੀਆਂ ਗੱਲਾਂ ਨੇ ਆਪਾਂ ਇਹ ਸੁਣਨ ਨੂੰ ਹੁਣ ਜਿਹੜੀਆਂ ਕਾਫੀ ਮਿਲ ਰਹੀਆਂ ਨੇ ਤੇ ਜਿਹੜੀਆਂ ਚਰਚਾਵਾਂ ਨੇ, ਚਰਚਾਵਾਂ ਨਹੀਂ ਜਿਹੜੀਆਂ ਅਸਲੀ ਨੇ, ਜਿਹੜੀਆਂ ਸਾਬਤ ਹੋ ਸਕਦੀਆਂ ਨੇ। ਵੱਡਾ ਜਿਹੜਾ ਅਪਡੇਟ ਆ ਜਿਹੜੀ ਤੁਹਾਨੂੰ ਅਸੀਂ ਪਲ ਪਲ ਦੀ ਦੇ ਰਹੇ ਹਾਂ ਕਿ ਭਗਵੰਤ ਮਾਨ ਦੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਆ ਜਿਹੜੀ ਕੁਝ ਘੰਟੇ ਦੀ ਮਹਿਮਾਨ ਆ।
ਤੇ ਦੂਜੇ ਪਾਸੇ ਜਿਹੜਾ ਕਿ ਭਗਵੰਤ ਮਾਨ ਦੇ ਜਿਹੜੇ ਵਿਧਾਇਕ ਨੇ ਜਿਹੜੇ ਭਗਵੰਤ ਮਾਨ ਦੇ ਨਾਲ, ਉਹ ਵੀ ਭਗਵੰਤ ਮਾਨ ਤੋਂ ਜਿਹੜੇ ਨਾਰਾਜ਼ ਚੱਲਦੇ ਆ ਰਹੇ ਸੀ। ਤੇ ਸੁਖਪਾਲ ਖਹਿਰੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ 91 ਵਿਧਾਇਕ ਨੇ ਉਹ ਭਗਵੰਤ ਮਾਨ ਤੋਂ ਚਿਹਰੇ ਬਿਨਾਂ ਨਹੀਂ ਬਣੇ, ਉਹ ਭਗਵੰਤ ਮਾਨ ਦੇ ਨਾਲ ਹੀ ਬਣੇ ਆ ਕਿ ਭਗਵੰਤ ਮਾਨ ਪੰਜਾਬ ਦਾ ਚਿਹਰਾ ਸੀ ਤਾਂ ਹੀ ਉਹਨਾਂ ਨੇ ਬਣਾਇਆ ਗਿਆ, ਲੋਕਾਂ ਨੇ ਬਣਾਇਆ। ਪਰ ਕਹਿੰਦੇ ਹੁੰਦੇ ਆ ਕੁਰਸੀ ਜਿਸ ਵਿਧਾਇਕ ਤੋਂ ਮੰਤਰੀ, ਮੰਤਰੀ ਤੋਂ ਵੱਡੀ ਪਦਵੀਆਂ ਮਿਲਦੀਆਂ, ਕੌਣ ਛੱਡਦਾ ਗਾ? ਇੱਥੇ ਤਾਂ ਕੋਈ ਮੈਂਬਰੀ ਦੀ ਚੋਣ ਨਹੀਂ ਛੱਡਦਾ। ਮੈਂਬਰੀ ਜਿੱਤਣ ਦੇ ਲਈ ਇੱਥੇ ਤਾਂ ਸਿਰ ਪੱਟੇ ਜਾਂਦੇ ਨੇ, ਮੈਂਬਰੀ ਜਿੱਤਣ ਲਈ ਇੱਥੇ ਤਾਂ ਘੂਰੀਆਂ ਵੱਟੀਆਂ ਜਾਂਦੀਆਂ ਨੇ, ਮੈਂਬਰੀ ਜਿੱਤਣ ਲਈ ਇੱਥੇ ਤਾਂ ਬੜੇ ਬੜੇ ਉਹ ਖੜ੍ਹੇ ਹੋ ਜਾਂਦੇ ਨੇ। ਇਹ ਤਾਂ ਫੇਰ ਵੀ ਜਿਹੜੀਆਂ ਮੁੱਖ ਮੰਤਰੀ ਦੀ ਕੁਰਸੀ ਆ, ਉਪ ਮੁੱਖ ਮੰਤਰੀ ਦੀ ਕੁਰਸੀ ਆ, ਡਿਪਟੀ ਦੀ ਕੁਰਸੀ ਆ ਜਿਹੜੀ, ਤੇ ਜਾਂ ਆਪਾਂ ਕਹਿ ਦਈਏ ਕਿ ਸਪੀਕਰ ਦੀ ਕੁਰਸੀ ਆ, ਉਹਨੂੰ ਕੌਣ ਲੱਤ ਮਾਰੂਗਾ ਜਿਹਨੂੰ ਇਹ ਅਹੁਦੇ ਮਿਲਦੇ ਹੋਣ? ਹਰ ਇੱਕ ਜੇ ਚਾਹੁੰਦਾ ਗਾ ਕਿ ਮੇਰੇ ਥੱਲੇ ਜਿਹੜੀ ਇਹ ਕੁਰਸੀ ਆਵੇ, ਉਹ ਕੁਰਸੀ ਮੇਰੇ ਥੱਲੇ ਆਵੇ, ਕੌਣ ਨਹੀਂ ਚਾਹੁੰਦਾ? ਇਹ ਇਸ ਵੇਲੇ ਤੁਹਾਨੂੰ ਜਿਹੜੀ ਇਹ ਵੱਡੀ ਅਸੀਂ ਸੂਚਨਾ, ਜਿਹੜੀ ਵੱਡੀ ਖਬਰ ਦੇ ਦਿੱਤੀ ਆ, ਤੁਸੀਂ ਆਪਣੇ ਯਾਰ ਬੇਲੀਆਂ ਦੋਸਤਾਂ ਨਾਲ ਸ਼ੇਅਰ ਕਰਨਾ ਕਿ ਜਿਹੜਾ ਭਗਵੰਤ ਮਾਨ ਦੀ ਕੁਰਸੀ ਲਈ ਜਿਹੜਾ ਖਤਰਾ ਹੁਣ ਵੱਧ ਚੁੱਕਿਆ ਗਾ, ਜਿੱਥੇ ਭਗਵੰਤ ਮਾਨ ਜੇਰੇ ਇਲਾਜ ਆ ਤੇ ਦੂਜੇ ਪਾਸੇ ਜਿਹੜਾ ਉਹਦੀ ਕੁਰਸੀ ਨੂੰ ਜਿਹੜਾ ਆਪਾਂ ਇਹ ਕਹਿ ਲਈਏ ਕਿ ਖਤਰਾ ਹੋ ਚੁੱਕਿਆ ਗਾ ਤੇ ਕੁਝ ਹੀ ਘੰਟਿਆਂ ਦਾ ਮਹਿਮਾਨ ਜਿਹੜਾ ਗਾ ਮੁੱਖ ਮੰਤਰੀ ਦੀ ਕੁਰਸੀ ਦਾ ਜਿਹੜਾ ਕਿਸੇ ਵੇਲੇ ਵੀ ਜਿਹੜਾ ਆਪਾਂ ਕਹਿ ਦਈਏ ਕਿ ਜਿਹੜਾ ਪਾਵਾ ਟੇਢਾ ਹੋ ਸਕਦਾ ਗਾ। ਤੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰ ਦਿਓ, ਤਾਂ ਆਪਣੇ ਨਾਲ ਦੇ ਨਾਲ ਕਮੈਂਟ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਣਾ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV ਤੇ ਮੈਂ ਹਾਂ ਮੱਖਣ ਸਿੰਘ ਉੱਭਾ।